ਸਤਿ ਸ਼੍ਰੀ ਅਕਾਲ ਸਭ ਨੂੰ, ਮੈਂ ਤੁਹਾਡਾ ਆਪਣਾ Happy Kishangarh ਤੋਂ, ਅਤੇ ਤੁਹਾਨੂੰ ਮੈਂ YouTube 'ਤੇ ਜਿਹੜਾ ਵੀਡੀਓ ਪਾਉਣ ਦਾ ਸਿਸਟਮ ਆ ਉਹਦੇ ਬਾਰੇ ਦੱਸਣ ਜਾ ਰਿਹਾ ਕੁਛ ਕੁਛ ਕੁ ਗੱਲਾਂ, ਕਿਉਂਕਿ ਮੇਰਾ ਇੱਕ ਪਹਿਲਾ ਚੈਨਲ ਸੀ YouTube 'ਤੇ ਕਬੱਡੀ ਕਿੰਗਸ, ਉਸ 'ਤੇ ਮੈਂ ਚੱਕ ਕੇ ਵੀਡੀਓ copyright ਕਾਪੀ ਮਾਰ ਕੇ ਵੀਡੀਓ ਨੂੰ ਪੇਸਟ ਕਰ ਦਿੰਦਾ ਸੀਗਾ ਅਤੇ ਉਹ ਵੀਡੀਓ 'ਤੇ copyright ਲੱਗਿਆ ਕਈ ਵਾਰ। ਚੱਲ copyright ਦਾ ਕੋਈ ਵੱਡੀ ਸਮੱਸਿਆ ਨਹੀਂ ਹੈਗੀ, copyright ਕੋਈ ਵੱਡੀ ਸਮੱਸਿਆ ਨਹੀਂ ਹੈਗੀ, ਅਤੇ ਉਹ ਚੱਲ ਸੈੱਟ ਹੋ ਗਈ, ਉਹ ਮੈਂ ਡਿਲੀਟ ਕਰਦਿਆ ਕਰਾਂ ਵੀਡੀਓ। ਚੱਲ ਐਵੇਂ ਚੱਲਦਾ ਰਿਹਾ, ਮੇਰੇ ਸ਼ਾਰਟ ਪਾਈ ਗਿਆ, ਸ਼ਾਰਟਸ ਵੀਡੀਓ ਹੁੰਦੀਆਂ ਜਿਹੜੀਆਂ, ਸ਼ਾਰਟਸ ਵੀਡੀਓ ਪਾਈ ਗਿਆ ਅਤੇ ਉਹ ਸ਼ਾਰਟਸ ਵੀਡੀਓ ਕੀ ਸੀ, ਵਾਇਰਲ ਹੁੰਦੀਆਂ ਗਈਆਂ, ਵਾਇਰਲ ਹੁੰਦੀਆਂ ਗਈਆਂ, ਕੋਈ 2 ਲੱਖ 'ਤੇ ਬਾਕੀ, 50,000 'ਤੇ ਬਾਕੀ, 42,000 'ਤੇ ਬਾਕੀ, ਕੋਈ 500 ਵਿਊ, ਕੋਈ 1000 ਵਿਊ, ਕੋਈ 2000, ਕੋਈ 6000, ਇਸ ਤਰ੍ਹਾਂ ਵੀ ਆਉਂਦੇ ਰਹੇ। ਅਤੇ ਉਹ ਜਿਹੜਾ ਅੱਜ ਚੈਨਲ ਹੈਗਾ ਉਹ 5500 ਦੇ ਕਰੀਬ ਸਬਸਕ੍ਰਾਈਬਰ ਨੇ ਉੱਤੇ, ਅਤੇ 2000 ਘੰਟਾ ਪੂਰਾ, 2000 ਘੰਟਾ ਦਾ 4000 ਕਰਨਾ ਗਾ ਪੂਰਾ ਉਹ 'ਚ ਵਾਚ ਟਾਈਮ। ਅਤੇ ਜਿਹੜੇ ਮੇਰੇ ਮਿਲੀਅਨ ਸਬਸਕ੍ਰਾਈਬਰ ਨੇ ਉਹ 3 ਮਿਲੀਅਨ ਹੋ ਚੁੱਕੇ ਨੇ, ਅਤੇ ਮੰਨ ਕੇ ਚੱਲੋ ਹਾਫ ਮੋਨੋਟਾਈਜ਼ ਜਿਹੜਾ ਉਹ ਹੋ ਚੁੱਕਿਆ YouTube ਦਾ ਚੈਨਲ। ਅਤੇ ਹੁਣ ਉਸ 'ਤੇ ਕੀ ਸਮੱਸਿਆ ਹੋਈ ਕਿ ਜਿਹੜੀ ਮੇਰੀ ਵੱਡੀ ਵੀਡੀਓ ਪਾਈ ਹੋਈ ਸੀ, ਬਿੱਗ ਵੱਡੀ ਵੀਡੀਓ, ਮੰਨ ਕੇ ਚੱਲੋ 30 15 30 ਮਿੰਟਾਂ ਦੇ ਕਰੀਬ, ਉਸ 'ਤੇ ਜਿਹੜੇ ਕਬੱਡੀ ਵਾਲਿਆਂ ਦਾ ਚੱਕ ਕੇ ਪਾਈ ਤੀ ਜਿੱਥੋਂ ਮੈਂ, ਉਹਨਾਂ ਨੇ ਉੱਥੇ ਉਸ ਵੀਡੀਓ 'ਤੇ ਸਟ੍ਰੈਕ ਲਾਤੀ। ਸਟ੍ਰੈਕ ਸਮਝਦੇ ਹੋ? ਸਟ੍ਰੈਕ ਦਾ ਮਤਲਬ ਵੀ ਮੰਨ ਕੇ ਚੱਲੋ 3 ਸਟ੍ਰੈਕਾਂ ਮਿਲਦੀਆਂ ਆਪਾਂ ਨੂੰ YouTube ਵੱਲੋਂ। YouTube ਵੱਲੋਂ 3 ਸਟ੍ਰੈਕਾਂ ਮਿਲਦੀਆਂ ਨੇਗੀਆਂ। ਪਹਿਲੀ ਸਟ੍ਰੈਕ 3 ਮਹੀਨਿਆਂ ਦੇ ਬਾਅਦ ਆਪਾਂ ਨੂੰ ਮੌਕਾ ਮਿਲਦਾ ਗਾ ਉਹਨਾਂ ਨੂੰ ਉਹ ਕਰਨ ਦਾ, ਸਮਝਾਉਣ ਦਾ। ਮੌਕਾ ਤਾਂ ਪਹਿਲਾਂ ਵੀ ਦਿੰਦੇ ਨੇ ਖੈਰ, ਪਰ ਐਂ ਆ 3 ਮਹੀਨਿਆਂ ਬਾਅਦ ਆਪਣਾ ਚੈਨਲ ਦੁਬਾਰੇ ਚੱਲ ਪੈਂਦਾ ਗਾ। ਅਤੇ 3 ਸਟ੍ਰਾਈਕਾਂ ਆਉਂਦੀਆਂ ਨੇ, ਤਿੰਨੇ ਲੱਗ ਜਾਣ ਫਿਰ ਆਪਣਾ ਚੈਨਲ ਬੰਦ ਕਰ ਦਿੱਤਾ ਜਾਂਦਾ YouTube ਵੱਲੋਂ। ਅਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਵੀਡੀਓ ਜੋ ਪਾਉਣੀ ਹੈ ਉਸ ਨੂੰ ਕਾਪੀ ਪੇਸਟ ਨਾ ਕੀਤਾ ਜਾਵੇ, ਉਸ ਨੂੰ ਚਲੋ ਆਪਣੀ ਵੀਡੀਓ ਪਾ ਦਿਓ ਵੋਇਸ ਓਵਰ ਲਾ ਕੇ, ਅਤੇ ਉਸਨੂੰ ਕਾਪੀ ਨਾ ਕੀਤਾ ਜਾਵੇ ਵੀਡੀਓ ਨੂੰ, ਆਪਣੀਆਂ ਵੀਡੀਓ ਬਣਾਇਆ ਕਰੋ, ਵਧੀਆ ਰਹੋਗੇ। ਕਿਉਂਕਿ ਇੰਨੇ ਸਾਲਾਂ ਦੀ ਮਿਹਨਤ ਹੁੰਦੀ ਹੈ ਤੁਹਾਡੀ, ਬਹੁਤ ਗਰੀਬੀ 'ਚੋਂ ਉੱਠਦੇ ਹਾਂ ਆਪਾਂ, ਗਰੀਬ ਹੈ ਅਤੇ ਆਪਣੀ ਗਰੀਬੀ ਨੂੰ ਦੂਰ ਕਰਨ ਵਾਸਤੇ YouTube 'ਤੇ ਕੰਮ ਕਰਦੇ ਹਾਂ। ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਵੀ YouTube ਤੋਂ ਪੈਸਾ ਜੇ ਕਮਾਉਣਾ ਚਾਹੁੰਦੇ ਹੋ ਤਾਂ ਆਪਣੀਆਂ ਵੀਡੀਓ ਤਿਆਰ ਕਰਿਆ ਕਰੋ, ਓਰੀਜਨਲ ਕੰਟੈਂਟ ਬਣਾਇਆ ਕਰੋ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਸਮੱਸਿਆ ਨਾ ਹੋ ਸਕੇ।
ਜੋ ਆਪਾਂ ਸ਼ਾਰਟਸ 'ਤੇ ਕੋਈ ਕਾਪੀਰਾਈਟ ਨਹੀਂ ਲੱਗਦਾ, ਚਲੋ ਸ਼ਾਰਟ 'ਚ ਲੱਗ ਵੀ ਜਾਂਦਾ, ਕਲੇਮ ਨਹੀਂ ਲੱਗਦੇ, ਆਹ ਸਟ੍ਰਾਈਕਾਂ ਨਹੀਂ ਲੱਗਦੀਆਂ ਸ਼ਾਰਟ ਵੀਡੀਓ 'ਤੇ। ਸ਼ਾਰਟ ਤੋਂ ਆਪਾਂ ਨੂੰ ਸਬਸਕ੍ਰਾਈਬਰ ਮਿਲ ਜਾਂਦੇ ਨੇ। ਸ਼ਾਰਟ ਤੁਸੀਂ ਜਿੱਥੋਂ ਵੀ ਚੱਕ ਕੇ ਪਾ ਸਕਦੇ ਹੋ, ਉਸ ਦਾ ਕੋਈ ਚੱਕਰ ਨਹੀਂ। ਮਿਊਜ਼ਿਕ ਲਾ ਦਿਓ ਤੇ ਮਿਊਜ਼ਿਕ ਨਾਲ ਕਾਪੀਰਾਈਟ ਨਹੀਂ ਲੱਗਦਾ ਹੈਗਾ। YouTube ਦਾ ਮਿਊਜ਼ਿਕ ਚੱਕ ਕੇ ਲਾ ਦਿਓ, ਤੁਹਾਨੂੰ ਸਬਸਕ੍ਰਾਈਬ ਮਿਲ ਜਾਣਗੇ। ਪਰ ਜਿਹੜੀਆਂ ਲੌਂਗ ਵੀਡੀਓ ਨੇ, ਇਹ ਪਲੀਜ਼ ਚੱਕ ਕੇ ਨਾ ਪਾਇਆ ਕਰੋ। ਇਸ ਨੂੰ ਆਪਣਾ ਆਪ ਖੁਦ ਤਿਆਰ ਕਰਕੇ ਬਣਾ ਕੇ ਆਪਦੀਆਂ ਵੀਡੀਓ ਪਾਇਆ ਕਰੋ। ਲੌਂਗ ਵੀਡੀਓ 'ਤੇ ਸਟ੍ਰਾਈਕ ਲੱਗ ਗਈ ਤਾਂ ਤੁਹਾਡੀ ਮਿਹਨਤ ਜ਼ਾਇਆ ਜਾਊਗੀ ਅਤੇ ਇਸ ਨਾਲ ਤੁਹਾਨੂੰ ਕੋਈ ਲਾਭ ਨਹੀਂ ਹੋਣਾ ਹੈਗਾ। ਤੁਸੀਂ ਪਛਤਾਓਗੇ, ਪਛਤਾਵੇ ਤੋਂ ਬਿਨਾਂ ਤੁਹਾਡੇ ਕੋਲ ਕੁਛ ਨਹੀਂ। ਇੰਨੇ ਸਾਲਾਂ ਦੀ ਮਿਹਨਤ ਹੁੰਦੀ ਆ। ਹੁਣ ਕਬੱਡੀ ਵਾਲਾ ਚੈਨਲ ਆ ਜਿਹੜਾ, ਉਸ 'ਤੇ ਮੇਰੀ 2 ਸਾਲਾਂ ਦੀ ਮਿਹਨਤ ਹੈ। 2 ਸਾਲਾਂ 'ਚ ਮੈਂ ਅੱਜ ਇੱਥੇ ਤੱਕ ਪਹੁੰਚਿਆ ਸੀਗਾ ਅਤੇ ਉਹਨਾਂ ਨੇ ਸਟ੍ਰਾਈਕ ਲਾਤੀ ਅਤੇ ਹੁਣ 3 ਮਹੀਨਿਆਂ ਦਾ ਟਾਈਮ ਦਿੱਤਾ, 3 ਮਹੀਨੇ ਤੱਕ ਮੈਂ ਰੁਕਿਆਂਗਾ। ਅਤੇ ਆਹ ਮੇਰਾ ਨਵਾਂ ਚੈਨਲ ਬਣਾਇਆ ਸੀ ਮੈਂ ਅਤੇ ਇਸ 'ਤੇ 650 ਦੇ ਕਰੀਬ ਸਬਸਕ੍ਰਾਈਬਰ ਆ ਜਿਹੜੇ ਕੰਪਲੀਟ ਹੋ ਚੁੱਕੇ ਨੇ। ਇਹਨੂੰ 28 ਦਿਨ ਹੋਏ ਨੇ ਬਣਾਏ ਨੂੰ ਅਤੇ ਮੈਨੂੰ ਜ਼ਰੂਰ ਸਪੋਰਟ ਕਰਿਓ। ਤੁਹਾਡਾ ਆਪਣਾ Happy Kishangarh, ਮਿਹਰ ਕਰਿਓ।